ਨਮਸਕਾਰ, ਤੁਸੀਂ ਜੁੜ ਚੁੱਕੇ ਹੋ ਪੰਜਾਬ ਬਾਰਡਰ ਨਿਊਜ਼ ਨਾਲ ਤੇ ਮੈਂ ਹਾਂ ਪ੍ਰਣਵੀ ਠਾਕੁਰ। ਅੱਜ ਸ਼ਮਸ਼ੇਰ ਬਾਗ ਪਠਾਨਕੋਟ ਵਿਖੇ ਟੈਡੈਕਸ ਵੱਲੋਂ ਕੈਨਡੋਨੀਅਨ ਇੰਟਰਨੈਸ਼ਨਲ ਸਕੂਲ ਪਠਾਨਕੋਟ ਦਾ ਇੱਕ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸ਼੍ਰੀ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ, ਮੁੱਖ ਮਹਿਮਾਨ ਵਜੋਂ ਹਾਜ਼ਰ ਹਾਜ਼ਰ ਹੋਏ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਦੇਸ਼ ਵਿਦੇਸ਼ ਦੀਆਂ ਮਹਾਨ ਸ਼ਖਸੀਅਤਾਂ ਸ਼੍ਰੀ ਡਾਕਟਰ ਸੁਬਰਮਨੀਅਮ ਸਵਾਮੀ, ਸਾਬਕਾ ਐਮਪੀ, ਜਨਰਲ ਵੀਕੇ ਸਿੰਘ, ਸਾਬਕਾ ਕੇਂਦਰੀ ਮੰਤਰ ਮੰਤਰੀ ਅਤੇ ਡਾਕਟਰ ਜੀਨ ਜਵਾਰੀ, ਟਰਾਂਸਪੋਰਟ ਮੰਤਰੀ ਫ- ਫਰਾਂਸ ਹਾਜ਼ਰ ਸਨ। ਇਸ ਮੌਕੇ ਤੇ ਸੰਬੋਧਿਤ ਕਰਦਿਆਂ ਸ਼੍ਰੀ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਕਿਹਾ ਕਿ ਅੱਜ ਬਹੁਤ ਹੀ ਇਤਿਹਾਸਿਕ ਦਿਨ ਹੈ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਟੈਡੈਕਸ ਵੱਲੋਂ ਕੈਨਡੋਨੀਅਨ ਇੰਟਰਨੈਸ਼ਨਲ ਸਕੂਲ ਪਠਾਨਕੋਟ ਦਾ ਇੱਕ ਸਮਾਰੋਹ ਆਯੋਜਿਤ ਕੀਤਾ ਗਿਆ, ਜੋ ਕਿ ਪੰਜਾਬ ਅੰਦਰ ਪਹਿਲਾ ਸਮਾਰੋਹ ਹੈ ਅਤੇ ਇਸ ਸਮਾਰੋਹ ਵਿੱਚ ਦੇਸ਼ ਵਿਦੇਸ਼ ਦੀਆਂ ਨਾਮੀ ਸ਼ਖਸੀਅਤਾਂ ਵੱਲੋਂ ਸਿਰਕਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅੱਜ ਦੇਸ਼ ਬਹੁਤ ਤਰੱਕੀ ਕਰ ਰਿਹਾ ਹੈ। ਉਹਨਾਂ ਕਿਹਾ ਕਿ ਸਾਨੂੰ ਅੱਜ ਸਮੇਂ ਦੀ ਲੋੜ ਹੈ ਕਿ ਅਸੀਂ ਆਪਣੇ ਵਿਰਸੇ ਦੇ ਨਾਲ ਜੁੜ ਕੇ ਰਹੀਏ। ਉਹਨਾਂ ਕਿਹਾ ਕਿ ਸਾਡਾ ਉਹ ਸੱਭਿਆਚਾਰ ਜੋ ਸਾਨੂੰ ਪੀੜ੍ਹੀ ਦਰ ਪੀੜ੍ਹੀ ਮਿਲਦਾ ਹੈ, ਉਸ ਨੂੰ ਵੀ ਜ਼ਿੰਦਾ ਰੱਖਣਾ ਚਾਹੀਦਾ ਹੈ। ਉਹਨਾਂ ਇਸ ਮੌਕੇ ਤੇ ਸਮਾਰੋਹ ਆਯੋਜਿਤ ਕਰਨ ਤੇ ਕੈਨਡੋਨੀਅਨ ਇੰਟਰਨੈਸ਼ਨਲ ਸਕੂਲ ਪਠਾਨਕੋਟ ਨੂੰ ਵੀ ਹਾਰਦਿਕ ਸ਼ੁਭਕਾਮਨਾ ਦਿੱਤੀਆਂ। ਪੰਜਾਬ ਬਾਰਡਰ ਨਿਊਜ਼, ਬਮਿਆਲ।
ਅ, ਪਠਾਨਕੋਟ ਦੀ ਅ, ਮਤਲਬ ਜ਼ਮੀਨ ਤੇ ਹੋਇਆ। ਸੋ ਟੈਡਸ ਦਾ ਇਹ ਅ, ਪੰਜਾਬ ਦੇ ਅੰਦਰ, ਨਾਟ ਓਨਲੀ ਪਠਾਨਕੋਟ ਬਲਕਿ ਪੰਜਾਬ ਦੇ ਅੰਦਰ ਇਹ ਅ, ਪਹਿਲਾ ਇਵੈਂਟ ਹੈ ਔਰ ਮੈਨੂੰ ਖੁਸ਼ੀ ਹੈ ਕਿ ਇਸ ਇਵੈਂਟ ਦੇ ਵਿੱਚ ਬਹੁਤ ਹੀ ਅ, ਉੱਚ ਦਰਜੇ ਦੇ ਵਿਦਵਾਨ, ਜਿਨ੍ਹਾਂ ਨੇ ਵੱਖ-ਵੱਖ ਖੇਤਰ ਦੇ ਅੰਦਰ ਆਪਣੀ ਅ, ਜੀਵਨ ਲਾਇਆ ਔਰ ਆਪਣੀ ਭੂਮਿਕਾ ਅਦਾ ਕੀਤੀ ਹੈ ਔਰ ਉਸ ਖੇਤਰ ਦੇ ਵਿੱਚੋਂ ਅ, ਚੰਗੀਆਂ ਗੱਲਾਂ, ਅ, ਰੋਸ਼ਨ ਗੱਲਾਂ ਜਿਹੜੀਆਂ ਉਹਨਾਂ ਨੇ ਅੱਜ ਤੇ ਸਾਂਝੀਆਂ ਕੀਤੀਆਂ। ਸੋ ਅ, ਮੇਰੇ ਨਾਲ ਮੇਰੇ ਅ, ਆਪਣੇ ਸੱਜੇ ਪਾਸੇ ਬੈਠੇ ਨੇ ਜਿਹੜੇ ਅ, ਫਰਾਂਸ ਦੇ ਅ, ਮੌਜੂਦਾ ਟਰਾਂਸਪੋਰਟ ਮਿਨਿਸਟਰ ਨੇ, ਸੋ ਮਿਸਟਰ ਜਾਫਰੀ, ਔਰ ਇਹਨਾਂ ਦੀ ਸਾਰੀ ਟੀਮ ਆਈ ਹੈ। ਸੋ not only India ਬਲਕਿ ਥਰੂ ਆਊਟ ਵਰਲਡ ਤੋਂ ਇਸ ਇਵੈਂਟ 'ਚ ਲੋਕ ਆਏ ਆ। ਸੋ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਅ, ਸਭ ਤੋਂ ਪਹਿਲਾਂ ਤਾਂ ਆਪਣੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਅ, ਸਿੰਘ ਮਾਨ ਜੀ ਵੱਲੋਂ ਔਰ ਆਪਣੇ ਵੱਲੋਂ ਜਿੰਨੇ ਵੀ ਇੱਥੇ ਡਿਗਨਿਟਰੀ ਆਏ ਨੇ, ਉਹਨਾਂ ਦਾ welcome ਕਰਦਾ ਔਰ ਅ, ਜਿਸ ਕਿਸਮ ਦੇ ਇੱਥੇ ਵਿਚਾਰ ਅ, ਚਰਚਾ ਹੋਈ ਹੈ, ਉਹਦੇ ਤੋਂ ਅ, ਮੈਂ ਵੀ ਬਹੁਤ ਕੁਝ ਸਿੱਖਿਆ। ਬਹੁਤ ਸਾਰੀਆਂ ਅ, ਉੱਘੀਆਂ ਅ, ਸ਼ਖਸੀਅਤਾਂ ਅ, ਜਿਨ੍ਹਾਂ ਨੇ ਅ, ਉੱਚ ਪ- ਦਰਜੇ ਦੇ ਵਿਚਾਰ ਸਾਂਝੇ ਕੀਤੇ ਆ। ਸੋ ਪੰਜਾਬ ਵੈਸੇ ਮੇਜ਼ਬਾਨੀ ਲਈ ਅ, ਹਮੇਸ਼ਾ ਤਿਆਰ ਰਹਿੰਦਾ। ਸੋ ਅਸੀਂ ਕਿਸਮ ਦੇ ਮੇਜ਼ਬਾਨ ਹਾਂ ਪਠਾਨਕੋਟ ਵਾਲੇ। ਸੋ ਇੱਥੇ ਆਏ, ਬੜਾ ਅੱਛਾ ਲੱਗਿਆ, ਬੜਾ ਖੂਬਸੂਰਤ ਚਰਚਾ ਹੋਈ, ਬੜੀ ਫਰੂਟਫੁਲ, ਮਤਲਬ ਜਿਹੜੀ ਉਹ ਮੈਂ ਸਮਝਦਾ ਵੀ ਇੱਕ ਦੂਜੇ ਨਾਲ ਚਰਚਾ ਦੇ ਦੌਰਾਨ ਇੱਕ ਬੇਸ ਬਣਿਆ। ਸੋ ਇਸੇ ਤਰ੍ਹਾਂ ਦੁਨੀਆ ਦੇ ਅੰਦਰ ਅਸੀਂ ਇੱਕ ਦੂਜੇ ਤੋਂ ਲਰਨ ਕਰਦੇ ਹਾਂ। ਜਿਸ ਤਰ੍ਹਾਂ ਦੁਨੀਆ ਦੇ ਅੰਦਰ ਪਦਾਰਥਾਂ ਦਾ ਆਦਾਨ ਪ੍ਰਦਾਨ ਹੁੰਦਾ, ਇਸੇ ਤਰ੍ਹਾਂ ਗਿਆਨ ਦਾ ਵੀ ਜਿਹੜਾ ਆ ਉਹ ਵੱਖਰੀ ਵੱਖਰੀਆਂ ਭਾਸ਼ਾ ਦੇ ਦਰਮਿਆਨ ਜਿਹੜਾ ਉਹ ਆਦਾਨ ਪ੍ਰਦਾਨ ਹੁੰਦਾ। ਸੋ ਅੱਜ ਉਹ ਸਿਲਸਿਲਾ ਇੱਥੇ ਕਾਫੀ ਖੂਬਸੂਰਤ ਚੱਲਿਆ ਔਰ ਸਭ ਨੂੰ ਜੀ ਆਇਆਂ ਨੂੰ। ਮੈਂ ਵੀ ਇਸ ਈਵੈਂਟ ਤੋਂ ਬਹੁਤ ਕੁਝ ਸਿੱਖਿਆ ਤੇ ਭਵਿੱਖ ਦੇ ਅੰਦਰ ਵੀ ਮੈਂ ਜਿਹੜੀ ਟੀਮ ਹੈ ਜਿਹਨਾਂ ਨੇ ਆਰਗੇਨਾਈਜ਼ ਕੀਤਾ ਆ ਇਸ ਪ੍ਰੋਗਰਾਮ ਨੂੰ, ਉਹਨਾਂ ਨੂੰ ਜਿਹੜੀ ਉਹ ਮੁਬਾਰਕਾਂ ਦਿੰਦਾ ਤੇ ਆਸ ਕਰਦਾ ਕਿ ਉਹ ਦੁਬਾਰਾ ਵੀ ਇਸ ਕਿਸਮ ਦਾ ਜਿਹੜੀ ਉਹ ਸੈਮੀਨਾਰ ਨੇ ਉਹ ਕਰਵਾਉਂਦੇ ਰਹਿਣਗੇ।
Cabinet Minister in the Punjab. How did you like his conversation?
Uh, first, I was very honored to meet uh, His Excellency, uh, Cabinet Minister. We had a very fruitful discussion. Uh, as you know, India and France are reliable friends and partners, and we had a discussion regarding uh, opportunities, joint opportunities. And I know that the minister is a very open-minded, frank, and reliable person, so I was pleased to, pleased to uh, discuss mutual opportunities, and I'm looking forward to seeing him again in the future.
And you, and you, and you see a lot of opportunity for carbon credits also in our area?
To be honest, it's, uh, it's an ongoing subject in Europe, in the world. Um, of course, as long as you have forest, you are able to valorize the forest through a carbon credit or, or any sort of, uh, of uh, financial assets, and that allows you to develop infrastructure and
ਧਾਰ ਏਰੀਆ ਦੇ ਵਿੱਚ ਬਾਘ ਦੀ ਦਹਿਸ਼ਤ ਬਣੀ ਹੋਈ ਹੈ, coffee ਨੁਕਸਾਨ ਵੀ ਜਿਹੜਾ ਲੋਕਾਂ ਦਾ ਕਰਦਾ ਪਿਆ। ਕੀ ਕਹਿਣਾ sir?
ਇਹਦੇ ਵਿੱਚ ਜਿੱਦਾਂ ਹਾਂ ਠੀਕ ਹੈ, ਤੁਹਾਡੀ ਗੱਲ ਠੀਕ ਆ ਵੀ ਇਹ ਬਾਘ ਇਹ ਆਪਣੇ leopard ਇਸ side ਏਰੀਏ 'ਚ ਹੈਗੇ ਆ, ਕਿਉਂਕਿ ਇਹ ਜਿਹੜਾ ਧਾਰ ਤਨੇਰਾ area ਵਾ, ਇਹ ਪਹਾੜੀ area ਅਤੇ ਇੱਥੇ ਜੰਗਲ
other you know, assets for a country. And for a very rapidly evolving country like India and, and like Africa, for instance, it's a very useful tool. So, of course, this portfolio is uh, absolutely key in the development of the country.
Since, since he has taken over, you came from Amritsar to Pathankot.
ਕਾਫੀ ਆ ਅਤੇ ਇਹੀ ਇਹਦਾ ਹੈਬੀਟੈਟ ਆ। ਅਤੇ ਬਾਕੀ ਜਿੱਥੇ ਤੱਕ ਆਪਣਾ ਨੁਕਸਾਨ ਦਾ
By, by road you yesterday came. Did you find so much of greenery everywhere?
You know what?
ਵੀ ਇੱਕ ਗਾਂ ਦਾ ਪਤਾ ਲੱਗਾ ਵੀ ਗਾਂ ਮਰੀ ਆ ਅਤੇ ਉਹਦਾ ਅਸੀਂ ਮੌਕਾ ਵੀ ਵੇਖਿਆ ਔਰ ਮੌਕਾ ਵੇਖ ਕੇ ਅਤੇ ਉਹਦਾ ਜਿਹੜਾ ਹੈਗਾ ਵਾ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦਾ postmortem ਕਰਵਾ ਕੇ ਜੋ ਸਰਕਾਰ ਦੀ policy ਆ ਉਸ ਤਹਿਤ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ
I, I came to India in twenty-two, and I was just amazed when I was uh, flying, overflying, you know, you know, from Delhi to, to, to here, the fact that I, it was so green. So I can definitely see the difference. And uh, I know that uh, His Excellency is doing a very substantial work.
Yes.
ਉਹ ਵੀ ਦਿੱਤਾ ਜਾਊਗਾ।
Thank you very much.
ਬਾਕੀ ਇਹ
You're welcome.
Thank you very much.
ਜ- ਦੇਖੋ ਜਾਨਵਰ ਆ, ਜਾਨਵਰ ਦਾ ਆਪਣਾ ਏਰੀਆ, ਅਸੀਂ ਉਹਨਾਂ ਦੇ ਖੇਤ ਘਰਾਂ 'ਚ ਗਏ ਆ, ਉਹ ਸਾਡੇ ਘਰਾਂ 'ਚ ਨਹੀਂ ਆਏ, ਲੇਕਿਨ ਫਿਰ ਵੀ ਚਲੋ ਸਾਡੇ ਵੱਲੋਂ ਜੋ ਵੀ ਬਣਦੀ ਕਾਰਵਾਈ ਹੈਗੀ ਉਹ ਕੀਤੀ ਜਾਊਗੀ।
ਪਠਾਨਕੋਟ ਦੀ ਮਤਲਬ ਜ਼ਮੀਨ ਤੇ ਹੋਇਆ। ਸੋ ਟੈਡਸ ਦਾ ਇਹ ਪੰਜਾਬ ਦੇ ਅੰਦਰ, ਨਾਟ ਓਨਲੀ ਪਠਾਨਕੋਟ ਬਲਕਿ ਪੰਜਾਬ ਦੇ ਅੰਦਰ ਇਹ ਪਹਿਲਾ ਇਵੈਂਟ ਹੈ ਔਰ ਮੈਨੂੰ ਖੁਸ਼ੀ ਹੈ ਕਿ ਇਸ ਇਵੈਂਟ ਦੇ ਵਿੱਚ ਬਹੁਤ ਹੀ ਉੱਚ ਦਰਜੇ ਦੇ ਵਿਦਵਾਨ, ਜਿਨ੍ਹਾਂ ਨੇ ਵੱਖ-ਵੱਖ ਖੇਤਰ ਦੇ ਅੰਦਰ ਆਪਣੀ ਜੀਵਨ ਲਾਇਆ ਔਰ ਆਪਣੀ ਭੂਮਿਕਾ ਅਦਾ ਕੀਤੀ ਹੈ ਔਰ ਉਸ ਖੇਤਰ ਦੇ ਵਿੱਚੋਂ ਚੰਗੀਆਂ ਗੱਲਾਂ, ਰੋਸ਼ਨ ਗੱਲਾਂ ਜਿਹੜੀਆਂ ਉਹਨਾਂ ਨੇ ਅੱਜ ਇੱਥੇ ਸਾਂਝੀਆਂ ਕੀਤੀਆਂ।
ਨਾਲ ਹੀ ਉੱਥੇ ਆਪਣੇ ਕੈਮਰੇ ਲਵਾ ਕੇ ਅਤੇ ਸਾਈਨ ਬੋਰਡ ਜਿਹੜੇ ਹਾਂ ਲਾਵਾਂਗੇ ਵੀ ਇਸ ਇਸ ਏਰੀਏ ਦੇ ਵਿੱਚ ਥੋੜ੍ਹਾ ਬਚਾਅ ਰੱਖੋ। ਵੈਸੇ ਵੀ ਜਿਹੜਾ ਰੋਡ ਦੇ ਲਾਗੇ ਜਾਂ ਘਰਾਂ ਦੇ ਲਾਗੇ ਜੇ ਕੋਈ ਵੀ ਜਾਨਵਰ ਲੰਘਦਾ ਉਹਨੂੰ ਨੁਕਸਾਨ ਹੋ ਸਕਦਾ। ਜਿੱਥੇ ਇਨਸਾਨ ਦਾ ਨੁਕਸਾਨ ਹੋਊ, ਉੱਥੇ ਜਾਨਵਰ ਦਾ ਵੀ ਨੁਕਸਾਨ ਹੁੰਦਾ। ਉਹਨਾਂ ਬਚਾਅ ਵਾਸਤੇ ਵੀ ਆਪਾਂ ਪਹਾੜੀ ਏਰੀਏ ਦੇ ਵਿੱਚ ਜਾਂ ਜੰਗਲ ਦੇ ਵਿੱਚ ਗੱਡੀ ਹੌਲੀ ਚਲਾਈਏ ਜਾਂ
ਸੋ ਮੇਰੇ ਨਾਲ ਮੇਰੇ ਆਪਣੇ ਸੱਜੇ ਪਾਸੇ ਬੈਠੇ ਨੇ ਜਿਹੜੇ।
ਅ, ਫਰਾਂਸ ਦੇ ਅ, ਮੌਜੂਦਾ ਟਰਾਂਸਪੋਰਟ ਮਿਨਿਸਟਰ ਨੇ, ਸੋ ਮਿਸਟਰ ਜਾਫਰੀ, ਔਰ ਇਹਨਾਂ ਦੀ ਸਾਰੀ ਟੀਮ ਆਈ ਹੈ।
ਥੋੜ੍ਹਾ ਦੇ ਦੇਖ ਕੇ ਚੱਲੀਏ। ਇਸ ਕਰਕੇ ਸਾਈਨ ਬੋਰਡ ਵੀ ਜ਼ਰੂਰ ਲਾਵਾਂਗੇ ਅਤੇ ਬਾਕੀ ਜੇ ਲੋੜ ਪਈ ਤਾਂ ਪਿੰਜਰੇ ਦੀ ਲੈਪਰਡ ਨੂੰ ਕਵਰ ਕਰਨ ਵਾਸਤੇ ਜੇ ਪਿੰਜਰਾ ਲਾਉਣ ਦੀ ਲੋੜ ਪਈ ਤਾਂ ਉਹ ਵੀ ਅਸੀਂ ਜ਼ਰੂਰ ਲਾਵਾਂਗੇ।
ਸੋ not only India ਬਲਕਿ ਥਰੂ ਆਊਟ ਵਰਲਡ ਤੋਂ ਇਸ ਇਵੈਂਟ 'ਚ ਲੋਕ ਆਏ ਆ। ਸੋ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਸੋ ਮੈਂ ਅ, ਸਭ ਤੋਂ ਪਹਿਲਾਂ ਤਾਂ ਆਪਣੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਅ, ਸਿੰਘ ਮਾਨ ਜੀ ਵੱਲੋਂ ਔਰ ਆਪਣੇ ਵੱਲੋਂ ਜਿੰਨੇ ਵੀ ਇੱਥੇ ਡਿਗਨਿਟਰੀ ਆਏ ਨੇ, ਉਹਨਾਂ ਦਾ welcome ਕਰਦਾ। ਔਰ ਅ, ਜਿਸ ਕਿਸਮ ਦੇ ਇੱਥੇ ਵਿਚਾਰ ਅ, ਚਰਚਾ ਹੋਈ ਹੈ, ਉਹਦੇ ਤੋਂ ਅ, ਮੈਂ ਵੀ ਬਹੁਤ ਕੁਝ ਸਿੱਖਿਆ। ਬਹੁਤ ਸਾਰੀਆਂ ਅ, ਉੱਘੀਆਂ ਅ, ਸ਼ਖਸੀਅਤਾਂ ਅ, ਜਿਨ੍ਹਾਂ ਨੇ ਅ, ਉੱਚ ਪ- ਦਰਜੇ ਦੇ ਵਿਚਾਰ ਸਾਂਝੇ ਕੀਤੇ ਆ। ਸੋ ਪੰਜਾਬ ਵੈਸੇ ਮੇਜ਼ਬਾਨੀ ਲਈ ਅ, ਹਮੇਸ਼ਾ ਤਿਆਰ ਰਹਿੰਦਾ। ਸੋ ਅ, ਅਸੀਂ ਅ, ਕਿਸਮ ਦੇ ਮੇਜ਼ਬਾਨ ਆ ਪਠਾਨਕੋਟ ਵਾਲੇ। ਸੋ ਇੱਥੇ ਆਏ, ਬੜਾ ਅੱਛਾ ਲੱਗਿਆ, ਬੜਾ ਅ, ਖੂਬਸੂਰਤ ਚਰਚਾ ਹੋਈ, ਬੜੀ ਫਰੂਟਫੁਲ, ਮਤਲਬ ਜਿਹੜੀ ਉਹ ਮੈਂ ਸਮਝਦਾ ਵੀ ਇੱਕ ਦੂਜੇ ਨਾਲ ਚਰਚਾ ਦੇ ਦੌਰਾਨ ਇੱਕ ਬੇਸ ਬਣਿਆ। ਸੋ ਇਸੇ ਤਰ੍ਹਾਂ ਦੁਨੀਆ ਦੇ ਅੰਦਰ ਅਸੀਂ ਇੱਕ ਦੂਜੇ ਤੋਂ ਲਰਨ ਕਰਦੇ ਹਾਂ। ਅ, ਜਿਸ ਤਰ੍ਹਾਂ ਦੁਨੀਆ ਦੇ ਅੰਦਰ ਪਦਾਰਥਾਂ ਦਾ ਆਦਾਨ ਪ੍ਰਦਾਨ ਹੁੰਦਾ, ਇਸੇ ਤਰ੍ਹਾਂ ਗਿਆਨ ਦਾ ਵੀ ਜਿਹੜਾ ਆ ਉਹ ਵੱਖਰੀ ਵੱਖਰੀਆਂ ਭਾਸ਼ਾ ਅ, ਦੇ ਦਰਮਿਆਨ ਜਿਹੜਾ ਉਹ ਆਦਾਨ ਪ੍ਰਦਾਨ ਹੁੰਦਾ। ਸੋ ਅੱਜ ਉਹ ਸਿਲਸਿਲਾ ਇੱਥੇ ਕਾਫੀ ਖੂਬਸੂਰਤ ਚੱਲਿਆ ਔਰ ਸਭ ਨੂੰ ਜੀ ਆਇਆਂ ਨੂੰ। ਮੈਂ ਵੀ ਇਸ ਇਵੈਂਟ ਤੋਂ ਬਹੁਤ ਕੁਝ ਸਿੱਖਿਆ ਤੇ ਭਵਿੱਖ ਦੇ ਅੰਦਰ ਵੀ ਅ, ਮੈਂ ਜਿਹੜੀ ਟੀਮ ਹੈ ਜਿਹਨਾਂ ਨੇ ਆਰਗੇਨਾਈਜ਼ ਕੀਤਾ ਆ ਇਸ ਪ੍ਰੋਗਰਾਮ ਨੂੰ, ਉਹਨਾਂ ਨੂੰ ਅ, ਜਿਹੜੀ ਉਹ ਮੁਬਾਰਕਾਂ ਦਿੰਦਾ ਤੇ ਆਸ ਕਰਦਾ ਕਿ ਉਹ ਦੁਬਾਰਾ ਵੀ ਇਸ ਕਿਸਮ ਦਾ।